ਅੱਸੀ ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਇਹ ਬਹੁਤ ਹੀ ਬਹੁਤ ਹੀ ਸੌਖਾ ਕੰਮ ਆ। ਤੀਹ ਦਿਨ ਤੋਂ ਲੈ ਕੇ ਨੱਬੇ ਦਿਨ ਤੱਕ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰੋਗੇ, ਕਿਉਂਕਿ ਦੇਖੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਵੇਂ ਕਿ ਤੁਸੀਂ ਮੇਰੀ ਵੀਡੀਓ ਦੇ ਟਾਈਟਲ ਤੇ thumbnail ਤੋਂ ਪੜ੍ਹ ਹੀ ਲਿਆ ਹੋਣਾ ਕਿ ਅਖਬਾਰ ਦਾ ਇਹ ਪੇਜ ਪੜ੍ਹੋ ਤੇ ਤੁਸੀਂ ਮਹੀਨੇ ਦੇ ਸੱਤਰ ਤੋਂ ਅੱਸੀ ਹਜ਼ਾਰ ਰੁਪਇਆ ਕਮਾਓ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਅਖਬਾਰ ਦਾ ਇੱਕ ਇਹੋ ਜਿਹਾ ਪੇਜ ਹੁੰਦਾ ਵਾ, ਤੁਸੀਂ ਕੋਈ ਵੀ ਅਖਬਾਰ ਲੈ ਲਓ, ਉਹਦੇ ਵਿੱਚ ਇੱਕ ਇਹੋ ਜਿਹਾ ਪੇਜ ਹੁੰਦਾ ਵਾ, ਅਗਰ ਤੁਸੀਂ ਉਸ ਪੇਜ ਨੂੰ ਪੜ੍ਹ ਕੇ ਤੁਸੀਂ YouTube, Facebook, Instagram, Telegram ਤੇ ਤੁਸੀਂ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾ ਅੱਸੀ ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਉਹ ਕਿਹੜਾ ਪੇਜ ਆ ਤੇ ਉਹ ਕਿਹੜਾ ਟੌਪਿਕ ਆ, ਤੁਸੀਂ ਕਿਵੇਂ ਕੰਮ ਕਰਨਾ ਵਾ, ਕਿਵੇਂ ਤੁਸੀਂ ਉਹਦੇ ਤੇ ਪੈਸੇ ਕਮਾਉਣੇ ਆ, ਉਹ ਪੂਰੀ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਦੋਸਤੋ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਜੀ। ਉਹ ਪੇਜ ਹੈਗਾ ਜੀ ਸਪੋਰਟਸ ਦਾ, ਸਪੋਰਟਸ ਦਾ ਪੇਜ ਆ। ਤੁਸੀਂ ਕੋਈ ਵੀ ਅਖਬਾਰ ਲੈ ਲਓ, ਹਿੰਦੀ ਲੈ ਲਓ, ਪੰਜਾਬੀ ਲੈ ਲਓ, ਜਾਂ ਫਿਰ ਤੁਸੀਂ ਕੋਈ ਵੀ ਅੰਗਰੇਜ਼ੀ ਤੁਸੀਂ ਅਖਬਾਰ ਲੈ ਲਓ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਇੱਕ ਪੇਜ ਆ ਨਾ ਜਿਹੜਾ, ਇੱਕ ਜਾਂ ਫਿਰ ਦੋ, ਇੱਕ ਜਾਂ ਦੋ, ਵਨ ਟੂ, ਇੱਕ ਜਾਂ ਦੋ ਪੇਜ ਦੋ ਨਾ ਸਪੋਰਟਸ ਦੇ ਹੁੰਦੇ ਹੀ ਹੁੰਦੇ ਆ। ਉਹਦੇ ਤੇ ਜੋ ਵੀ ਸਪੋਰਟਸ ਦਾ ਲਿਖਿਆ ਹੁੰਦਾ ਵਾ, ਜੇ ਮੰਨ ਕੇ ਚਲੋ ਫੁੱਟਬਾਲ ਹੋ ਗਿਆ, ਬਾਕਸਿੰਗ ਹੋ ਗਈ, ਰੈਸਲਿੰਗ ਹੋ ਗਈ, ਕਬੱਡੀ ਦੀ ਲੀਗ ਚੱਲਦੀ ਪਈ ਆ, ਕਬੱਡੀ ਦੀ ਲੀਗ ਹੋ ਗਈ, ਜੋ ਕੁਝ ਵੀ ਆ ਉਹ ਸਾਰਾ ਕੁਝ ਉਹ ਇੱਕ ਪੇਜ ਤੇ ਦਿੱਤਾ ਹੁੰਦਾ ਉਹਨਾਂ ਨੇ। ਤੁਸੀਂ ਕਰਨਾ ਕੀ ਆ, ਤੁਸੀਂ ਆਪਣਾ YouTube ਦੇ ਉੱਤੇ, YouTube ਦੇ ਉੱਪਰ ਤੁਸੀਂ ਆਪਣਾ ਇੱਕ ਸਪੋਰਟਸ ਦਾ ਚੈਨਲ ਬਣਾ ਲੈਣਾ। ਸਪੋਰਟਸ ਤੁਸੀਂ ਨਾਂ ਕੀ ਦੇਣਾ, ਤੁਸੀਂ ਨਾਂ ਸਪੋਰਟਸ ਨਿਊਜ਼ ਵੀ ਦੇ ਸਕਦੇ ਹੋ ਜੀ, ਤੁਸੀਂ ਸਪੋਰਟਸ ਨਿਊਜ਼ ਦੇ ਲਓ, ਠੀਕ ਹੈ ਜੀ, ਜਾਂ ਫਿਰ ਨਿਊਜ਼ ਫੋਰ ਸਪੋਰਟਸ ਜਾਂ ਸਪੋਰਟਸ ਫੋਰ you ਲਿਖ ਲਓ, ਕੋਈ ਵੀ ਨਾਂ ਦੇ ਦਿਓ। ਤੁਸੀਂ ਨਾਂ ਦੇ ਕੇ ਕੀ ਕਰਨਾ ਵਾ, ਉਹਦੇ ਤੇ ਨਾ ਮੰਨ ਕੇ ਚੱਲੋ ਜਿਵੇਂ ਹੁਣ ਜਿਵੇਂ ਵਰਲਡ ਕੱਪ ਚੱਲਦਾ ਪਿਆ, ਵਰਲਡ ਕੱਪ ਦੀਆਂ ਉਹਦੇ ਤੇ ਉਹ ਹੁੰਦੀਆਂ ਨੇ, ਨਿਊਜ਼ ਹੁੰਦੀਆਂ ਨੇ, ਤੁਸੀਂ ਉਹ ਨਿਊਜ਼ ਨੂੰ ਪੜ੍ਹਨਾ ਵਾ, ਨਿਊਜ਼ ਨੂੰ ਪੜ੍ਹ ਕੇ ਤੁਸੀਂ ਵਾਇਸ ਓਵਰ ਕਰਨੀ ਆ। ਜਦੋਂ ਤੁਸੀਂ ਵਾਇਸ ਓਵਰ ਕਰ ਲਓਗੇ, ਫਿਰ ਉਸ ਤੋਂ ਬਾਅਦ ਕੀ ਕਰਨਾ ਵਾ ਤੁਸੀਂ, ਮੈਂ ਨਾ ਆਪਣੇ YouTube channel ਦੇ ਉੱਤੇ ਇੱਕ ਵੀਡੀਓ ਬਣਾਈ ਹੋਈ ਆ, ਮੈਂ ਤੁਹਾਨੂੰ ਦੱਸਿਆ ਹੋਇਆ ਉਹਦੇ ਤੇ ਵੀ, ਮਤਲਬ ਵੀ ਤੁਸੀਂ ਉਹਦੇ ਤੋਂ ਤੁਸੀਂ ਕਿਵੇਂ ਵੀਡੀਓ ਦੀ ਫ੍ਰੀ ਫੁਟੇਜ ਆ ਜਿਹੜੀ ਫ੍ਰੀ ਫੁਟੇਜ ਤੁਸੀਂ ਕਿਵੇਂ ਡਾਊਨਲੋਡ ਕਰ ਸਕਦੇ ਹੋ। ਜਿਹੜੀ ਮਰਜ਼ੀ ਵੀਡੀਓ ਤੁਹਾਨੂੰ ਚਾਹੀਦੀ ਆ, ਤੁਸੀਂ ਫ੍ਰੀ ਆਫ ਕੋਸਟ ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ, ਤੁਹਾਨੂੰ ਕਦੇ ਵੀ ਕੋਈ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ। ਤੁਸੀਂ ਉੱਥੋਂ ਵੀਡੀਓ ਡਾਊਨਲੋਡ ਕਰਨੀਆਂ ਨੇ ਤੇ ਵੀਡੀਓ ਨੂੰ ਡਾਊਨਲੋਡ ਕਰਕੇ ਤੁਸੀਂ ਆਪਣੀ ਵਾਇਸ ਲਗਾ ਦੇਣੀ ਆ ਤੇ ਤੁਸੀਂ ਐਡਿਟ ਕਰਕੇ YouTube ਤੇ ਤੁਸੀਂ ਅਪਲੋਡ ਕਰ ਦੇਣਾ। ਜੇ ਤੁਸੀਂ ਵੀਡੀਓ ਵੀ ਨਹੀਂ ਲਗਾਉਣੀ ਹੈਗੀ ਤਾਂ ਤੁਸੀਂ ਫੋਟੋ ਡਾਊਨਲੋਡ ਕਰ ਲਓ ਨੈਟ ਦੇ ਉੱਤੋਂ, ਜਿਹੜੀ ਮਰਜ਼ੀ ਫੋਟੋ ਡਾਊਨਲੋਡ ਕਰ ਲਓ, ਜਿਵੇਂ ਦੀ ਨਿਊਜ਼ ਹੋਏਗੀ। ਜੇ ਮੰਨ ਕੇ ਚਲੋ ਕ੍ਰਿਕਟ ਦੇ ਰਿਗਾਰਡਿੰਗ ਤਾਂ ਤੁਸੀਂ ਕ੍ਰਿਕਟ ਦੀ ਤੁਸੀਂ ਫੋਟੋ ਡਾਊਨਲੋਡ ਕਰਨੀਆਂ ਨੇ, ਜੇ ਰੈਸਲਿੰਗ ਦੀ ਆ ਤਾਂ ਤੁਸੀਂ ਰੈਸਲਿੰਗ ਦੀ ਕਰਨੀ ਆ, ਜੇ ਫੁੱਟਬਾਲ ਦੀ ਆ ਤਾਂ ਤੁਸੀਂ ਫੁੱਟਬਾਲ ਦੀ ਹੀ ਤੁਸੀਂ ਫੋਟੋ ਡਾਊਨਲੋਡ ਕਰਨੀਆਂ ਨੇ। ਤੁਸੀਂ ਖਬਰ ਬਣਾ ਕੇ, ਨਿਊਜ਼ ਬਣਾ ਕੇ, ਤੁਸੀਂ ਵੀਡੀਓ ਰੈਡੀ ਕਰਕੇ ਤੁਸੀਂ ਆਪਣੇ YouTube channel ਤੇ ਅਪਲੋਡ ਕਰ ਦੇਣੀ ਆ। ਇਹ ਬਹੁਤ ਹੀ ਬਹੁਤ ਹੀ ਸੌਖਾ ਕੰਮ ਆ। ਜੇ ਆਪਾਂ ਗੱਲ ਕਰੀਏ ਨਾ, ਇਹ ਐਵਰਗ੍ਰੀਨ ਐਵਰਗ੍ਰੀਨ ਟੌਪਿਕ ਆ ਇਹ।
ਇਹ ਨਿਊਜ਼ ਤੁਹਾਡੀ ਸਾਰਾ ਸਾਲ ਦੇਖੀ ਜਾਣੀ ਆ। ਇੱਕ ਤਾਂ ਹੁੰਦਾ ਵੀ ਤੁਸੀਂ ਇੱਕ ਵਾਰੀ ਵੀਡੀਓ ਅਪਲੋਡ ਕਰਤੀ ਜੀ, ਉਸ ਤੋਂ ਬਾਅਦ ਤੁਹਾਡੀ ਵੀਡੀਓ ਕਿਸੇ ਨੇ ਦੇਖਣੀ ਨਹੀਂ ਹੈਗੀ। ਨੋ, ਇਹ ਵੀਡੀਓ ਤੁਹਾਡੀ ਹਰੇਕ ਸਾਲ ਲੋਕਾਂ ਨੇ ਦੇਖੀ ਜਾਣੀ ਆ। ਇਹਦੇ ਵਿਊ ਨੇ ਜਿਹੜੇ ਮਿਲੀਅਨ ਦੇ ਵਿੱਚ ਵੱਧਦੇ ਜਾਣੇ ਆ। ਜੇ ਆਪਾਂ ਇਹ ਤੋਂ ਕਮਾਈ ਦੀ ਗੱਲ ਕਰੀਏ ਤਾਂ ਮੰਨ ਕੇ ਚੱਲੋ ਤੁਸੀਂ ਅੱਸੀ ਹਜ਼ਾਰ ਰੁਪਏ ਤੋਂ ਲੈ ਕੇ ਤੁਸੀਂ ਨੱਬੇ ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। ਹਾਂ, ਜੇ ਆਪਾਂ ਗੱਲ ਕਰੀਏ ਸਟਾਰਟਿੰਗ ਦੇ ਵਿੱਚ, ਸਟਾਰਟਿੰਗ ਦੇ ਵਿੱਚ ਨਹੀਂ, ਸਟਾਰਟਿੰਗ ਦੇ ਵਿੱਚ ਤੁਸੀਂ ਅੱਠ ਤੋਂ ਲੈ ਕੇ ਵੀਹ ਹਜ਼ਾਰ ਰੁਪਇਆ, ਅੱਠ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਉਹ ਵੀ ਕਦੋਂ? ਤੀਹ ਦਿਨ ਤੋਂ ਲੈ ਕੇ ਨੱਬੇ ਦਿਨ ਤੱਕ। ਤੀਹ ਦਿਨ ਤੋਂ ਲੈ ਕੇ ਨੱਬੇ ਦਿਨ ਤੱਕ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰੋਗੇ, ਕਿਉਂਕਿ ਦੇਖੋ ਤੀਹ ਕੁ ਦਿਨ ਤੋਂ ਬਾਅਦ ਤੁਹਾਡਾ ਚੈਨਲ ਆ ਜਿਹੜਾ ਗਰੋ ਕਰਨਾ ਸ਼ੁਰੂ ਹੋ ਜਾਏਗਾ। ਉਹ ਵੀ ਤਾਂ ਗਰੋ ਕਰੇਗਾ ਜੇ ਤੁਸੀਂ ਰੈਗੂਲਰ ਕੰਮ ਕਰੋਗੇ। ਜੇ ਤੁਸੀਂ ਰੈਗੂਲਰ ਨਹੀਂ ਕੰਮ ਕਰੋਗੇ ਤਾਂ ਤੁਹਾਡਾ YouTube channel ਆ ਜਿਹੜਾ ਗਰੋ ਨਹੀਂ ਕਰੇਗਾ। ਜੇ ਤੁਸੀਂ ਤੀਹ ਵੀਡੀਓ ਵੀ ਤੁਸੀਂ ਅਖਬਾਰ ਤੋਂ ਪੜ੍ਹ ਪੜ੍ਹ ਕੇ ਤੁਸੀਂ ਪਾਤੀਆਂ ਤਾਂ ਮੈਂ ਤੁਹਾਨੂੰ ਗਾਰੰਟੀ ਦਿੱਤੀ ਤੁਸੀਂ ਅੱਠ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਰੁਪਈਆ ਤੁਸੀਂ ਪਾਉਣਾ ਕਮਾਉਣਾ ਸ਼ੁਰੂ ਕਰ ਦੋਗੇ। ਇਹ ਬਹੁਤ ਹੀ ਸੌਖਾ ਕੰਮ ਆ, ਕੋਈ ਔਖਾ ਕੰਮ ਨਹੀਂ ਹੈਗਾ। ਸਟਾਰਟਿੰਗ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਔਖਾ ਲੱਗੇਗਾ ਜਦੋਂ ਤੁਸੀਂ ਵੀਡੀਓ ਬਣਾਓਗੇ। ਔਖਾ ਤੁਹਾਨੂੰ ਕਿਉਂ ਲੱਗੇਗਾ? ਕਿਉਂਕਿ ਤੁਸੀਂ ਪਹਿਲਾਂ ਇਸ ਟੌਪਿਕ ਦੇ ਉੱਤੇ ਤੁਸੀਂ ਕਦੇ ਕੰਮ ਨਹੀਂ ਕੀਤਾ ਹੈਗਾ। ਜਦੋਂ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਸਾਨੂੰ ਥੋੜਾ ਜਿਹਾ ਔਖਾ ਲੱਗਦਾ ਹੀ ਹੈ ਜੀ। ਜਦੋਂ ਤੁਸੀਂ ਉਸ ਕੰਮ ਨੂੰ ਇੱਕ ਵਾਰੀ ਕਰ ਲੈਂਦੇ ਹੋ, ਫਿਰ ਤੁਹਾਨੂੰ ਬਹੁਤ ਹੀ ਸੌਖਾ ਤੇ ਈਜ਼ੀ ਲੱਗਣਾ ਸ਼ੁਰੂ ਹੋ ਜਾਂਦਾ। ਫਿਰ ਤੁਸੀਂ ਚੁਟਕੀਆਂ ਦੇ ਵਿੱਚ ਕੰਮ ਕਰ ਦਿੰਦੇ ਹੋ। ਜਦੋਂ ਤੁਸੀਂ ਇੱਥੇ ਵੀਡੀਓ ਬਣਾਉਣੀ ਸ਼ੁਰੂ ਕਰਤੀ, ਤੁਹਾਨੂੰ ਚਾਰ ਪੰਜ ਵੀਡੀਓ ਬਣਾਉਣ ਲੱਗੇ ਔਖਾ ਹੋਏਗਾ। ਫਿਰ ਉਸ ਤੋਂ ਬਾਅਦ ਤੁਸੀਂ ਦਸ ਪੰਦਰਾਂ ਮਿੰਟਾਂ ਦੇ ਵਿੱਚ ਤੁਸੀਂ ਵੀਡੀਓ ਤੁਸੀਂ ਬਣਾ ਲਿਆ ਕਰੋਗੇ। ਸਭ ਤੋਂ ਪਹਿਲਾਂ ਤੁਸੀਂ ਨਿਊਜ਼ ਸਿਲੈਕਟ ਕਰ ਲਿਆ ਕਰਨੀ, ਕ੍ਰਿਕਟ ਦੀ ਨਿਊਜ਼, ਫੁੱਟਬਾਲ ਦੀ ਨਿਊਜ਼, ਕਬੱਡੀ ਦੀ ਨਿਊਜ਼। ਫਿਰ ਉਹਦੀ ਤੁਸੀਂ ਵਾਇਸ ਓਵਰ ਕਰ ਦੇਣੀ, ਅਖਬਾਰ ਨੂੰ ਪੜ੍ਹ ਕੇ ਕਰ ਦੇਣੀ ਆ। ਥੋੜਾ ਬਹੁਤਾ ਜਿਵੇਂ ਤੁਸੀਂ ਮੇਅਰਮੈਂਟ ਕਰਨੀ ਆ ਨਾ ਆਪਣੀ ਵਾਇਸ ਦੇ ਵਿੱਚ, ਉੱਦਾਂ ਦੀ ਮੇਅਰਮੈਂਟ ਕਰਕੇ ਤੁਸੀਂ ਰਿਕਾਰਡ ਕਰ ਲਓ। ਤੇ ਉਸ ਤੋਂ ਬਾਅਦ ਜੋ ਵੀ ਖਬਰ ਹੈਗੀ ਆ, ਤੁਸੀਂ ਫੋਟੋਆਂ ਜਾਂ ਵੀਡੀਓ ਮੈਂ ਤੁਹਾਨੂੰ ਦੱਸਿਆ ਡਾਊਨਲੋਡ ਕਰਕੇ ਤੁਸੀਂ ਅਪਲੋਡ ਕਰ ਦਿਓ। ਵੀਡੀਓ ਬਣਾ ਕੇ ਤੁਸੀਂ ਆਪਣੇ YouTube channel ਤੇ ਅਪਲੋਡ ਕਰ ਦਿਓ। ਐਡੀਟਿੰਗ ਵੀ ਮੈਂ ਤੁਹਾਨੂੰ ਸਿਖਾਈ ਹੋਈ ਆ ਵੀ ਤੁਸੀਂ ਐਡੀਟਿੰਗ ਕਿਵੇਂ ਕਰਨੀ ਆ। ਐਡੀਟਿੰਗ ਦੀ ਮੈਂ ਇੱਕ ਸੀਰੀਜ਼ ਸ਼ੁਰੂ ਕੀਤੀ ਹੋਈ ਸੀਗੀ, ਉਹ ਹੁਣ ਆਪਣੀ ਖਤਮ ਹੋ ਗਈ। ਉਹਦੇ ਮੇਰੇ ਸੱਤ ਲੈਸਨ ਬਣੇ ਸੀਗੇ। ਸੱਤ ਲੈਸਨ ਦੇ ਵਿੱਚ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਤੀ ਵੀ ਵੀਡੀਓ ਨੂੰ ਤੁਸੀਂ ਕਿਵੇਂ ਐਡਿਟ ਕਰਨਾ ਵਾ। ਅਗਰ ਤੁਸੀਂ ਮੇਰੀ ਉਹ ਐਡੀਟਿੰਗ ਦੀ ਸੀਰੀਜ਼ ਨਹੀਂ ਦੇਖੀ ਤਾਂ ਪਲੀਜ਼ ਇੱਕ ਵਾਰੀ ਨਾ ਤੁਸੀਂ ਇਸ ਟੌਪਿਕ ਤੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਮੇਰੀ ਉਹ ਵੀਡੀਓ ਜ਼ਰੂਰ ਜਾ ਕੇ ਦੇਖੋ। ਜਦੋਂ ਤੁਸੀਂ ਉਹ ਮੇਰੀ ਵੀਡੀਓ ਦੇਖ ਲਓਗੇ, ਤੁਹਾਨੂੰ ਇਹ ਕੰਮ ਬਹੁਤ ਹੀ ਸੌਖਾ ਲੱਗਣਾ ਸ਼ੁਰੂ ਹੋ ਜਾਏਗਾ। ਕੋਈ ਔਖਾ ਕੰਮ ਨਹੀਂ ਹੈਗਾ, ਬਹੁਤ ਸੌਖਾ ਕੰਮ ਆ। ਜੇ ਤੁਹਾਨੂੰ ਇਸ ਟੌਪਿਕ ਤੇ ਕੰਮ ਕਰਕੇ ਤੁਹਾਨੂੰ ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਵੀ ਜੇ ਤੁਹਾਨੂੰ ਮਿਲਦਾ ਮਹੀਨੇ ਦਾ, ਮੈਂ ਕਹਿੰਦਾ ਯਾਰ ਕੋਈ ਮਾੜਾ ਨਹੀਂ ਹੈਗਾ। ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਇੱਕ ਨੌਕਰੀ ਕਰਨ ਵਾਲੇ ਬੰਦੇ ਨੂੰ ਵੀ ਨਹੀਂ ਮਿਲਦਾ ਹੈਗਾ, ਉਹ ਵੀ ਨਾਲੇ ਅੱਠ ਅੱਠ ਘੰਟੇ, ਬਾਰਾਂ ਬਾਰਾਂ ਘੰਟੇ ਕੰਮ ਕਰਦਾ ਵਾ। ਤੁਸੀਂ ਤਾਂ ਕੰਮ ਹੀ ਘੰਟਾ ਇੱਕ ਕਰਨਾ, ਉਹ ਵੀ ਆਪਣੇ ਘਰੇ ਏਸੀ ਦੇ ਵਿੱਚ ਬੈਠ ਕੇ। ਤੇ ਸਿਰਫ ਤੁਸੀਂ ਤਿੰਨ ਰੁਪਏ ਦੀ ਅਖਬਾਰ ਲੱਗਣੀ ਆ, ਤੇ ਅਖਬਾਰ ਵੀ ਕਿੰਨੇ ਦੀ ਆ ਜਾਂਦੀ? ਤਿੰਨ ਰੁਪਏ ਤੋਂ ਲੈ ਕੇ ਪੰਜ ਰੁਪਏ ਦੇ ਵਿੱਚ ਵਿੱਚ ਇੱਕ ਅਖਬਾਰ ਆ ਜਾਂਦੀ ਆ। ਇਹ 'ਚ ਤੁਸੀਂ ਪੰਜਾਬੀ 'ਚ ਵੀ ਵੀਡੀਓ ਅਪਲੋਡ ਕਰ ਸਕਦੇ ਹੋ, ਹਿੰਦੀ 'ਚ ਵੀ ਕਰ ਸਕਦੇ ਹੋ, ਅੰਗਰੇਜ਼ੀ 'ਚ ਵੀ ਕਰ ਸਕਦੇ ਹੋ। ਤਿੰਨ ਟੌਪਿਕਾਂ ਤੇ ਤੁਸੀਂ ਕੰਮ ਕਰ ਸਕਦੇ ਹੋ। ਜੇ ਤੁਸੀਂ ਅੰਗਰੇਜ਼ੀ ਦੇ ਵਿੱਚ ਸ਼ੁਰੂ ਕਰੋਗੇ, ਅੰਗਰੇਜ਼ੀ ਦੇ ਵਿੱਚ ਸਾਰਿਆਂ ਨਾਲੋਂ ਵੱਧ ਪੈਸਾ ਤੁਹਾਨੂੰ ਮਿਲੇਗਾ, ਕਿਉਂਕਿ ਉਹ ਜਿਹੜੀ ਵੀਡੀਓ ਆ ਤੁਹਾਡੀ ਫੁੱਲ ਪੂਰੇ ਵਰਲਡ ਦੇ ਵਿੱਚ, ਆਲ ਵਰਲਡ ਦੇ ਵਿੱਚ ਤੁਹਾਡੀ ਵੀਡੀਓ ਦੇਖੀ ਜਾਏਗੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜੀ ਆਲ ਵਰਲਡ ਦੇ ਵਿੱਚ ਤੁਹਾਡੀ ਵੀਡੀਓ ਦੇਖੀ ਜਾਂਦੀ ਆ, ਉਹਦਾ ਸਾਨੂੰ ਜ਼ਿਆਦਾ ਪੈਸਾ ਮਿਲਦਾ ਵਾ। ਅਗਰ ਤੁਸੀਂ ਕਹਿੰਦੇ ਹੋ ਕਿ ਇਸ ਟੌਪਿਕ ਦੇ ਉੱਤੇ ਮੈਂ ਪ੍ਰੋਪਰਲੀ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਵਾਂ, ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰਕੇ ਮੈਨੂੰ ਦੱਸ ਦਿਓ ਕਿ ਮੈਂ ਤੁਹਾਡੇ ਵਾਸਤੇ ਵੀਡੀਓ ਬਣਾ ਕੇ ਲੈ ਕੇ ਆਵਾਂ ਜਾਂ ਨਾ। ਠੀਕ ਹੈ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਪੁੱਛ ਸਕਦੇ ਹੋ ਜਾਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਸਮਝ ਲੱਗ ਗਈ ਹੋਣੀ ਜੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।